ਮੈਨੂੰ ਕੀ ਪਤਾ ਸੀ?
ਐਦਾਂ ਕਿੱਦਾਂ ਨਹੀਂ ਪਤਾ ਤੈਨੂੰ? ਮੂੰਹ ਚੁੱਕ ਕੇ ਫੋਨ ਕਰਤਾ ਸੀ ਉਦੋਂ।
ਚੱਲ ਪਲੀਜ਼ ਸਹਿਜ, ਗੁੱਸੇ ਨਾ ਹੋਵੋ, ਕੋਈ ਨਹੀਂ, ਆਪਾਂ ਕਰ ਲਾਂਗੇ ਕੋਈ ਹੱਲ।
ਕੀ ਕਰੇਂਗੀ ਹੁਣ? ਨਾਲੇ ਤੂੰ ਆਪ ਜੇਲ੍ਹ ਜਾਏਂਗੀ, ਨਾਲੇ ਮੈਨੂੰ ਜਾਣਾ ਪਊ।
ਸਹਿਜ, ਇੱਕ ਵਾਰੀ ਫੇਰ ਠੰਡੇ ਦਿਮਾਗ ਨਾਲ ਸੋਚ ਲਾ, ਮੇਰੀ ਤੇ ਘਰਦਿਆਂ ਨੇ ਜ਼ਮਾਨਤ ਵੀ ਨਹੀਂ ਕਰਾਉਣੀ।
ਮੇਰਾ ਤਾਂ ਜਲੂਸ ਨਿਕਲ ਜੂ ਜੇ ਮੇਰੀ ਅਖਬਾਰ 'ਚ ਫੋਟੋ ਆ ਗਈ ਤੇ।
ਸਹਿਜ, ਇੱਦਾਂ ਨਾ ਸੋਚ, ਇੱਕ ਵਾਰੀ ਫੇਰ ਸੋਚ ਲਾ। ਨਹੀਂ ਤੇ ਅਸੀਂ ਇੱਦਾਂ ਕਰਦੇ ਹਾਂ, ਪੈਸੇ ਘਰੇ ਵਾਪਸ ਰੱਖ ਦਿੰਦੇ ਹਾਂ ਉੱਥੇ ਹੀ।
ਮੈਨੂੰ ਲੱਗਦਾ ਤੇਰਾ ਦਿਮਾਗ ਬਹੁਤਾ ਹੀ ਮੋਟਾ ਵਾ, ਕਦੀ ਦਿਮਾਗ ਤੋਂ ਵੀ ਕੰਮ ਲੈ ਲਿਆ ਕਰ। ਤੇਰੀ ਆਹ ਘਟੀਆ ਸਲਾਹ ਦੀ ਮੈਨੂੰ ਜ਼ਰੂਰਤ ਨਹੀਂ ਹੈਗੀ।
ਸਹਿਜ, ਤੂੰ ਮੈਨੂੰ ਕਿਉਂ ਬੋਲੀ ਜਾਂਦਾ ਆ? ਤੂੰ ਕੈਮਰੇ ਡਿਲੀਟ ਕਰਵਾ ਦੇ, ਤੇਰੀ ਕਿਤੇ ਤਾਂ ਚੱਲਦੀ ਹੋਊਗੀ।
ਮੇਰੀ ਨਹੀਂ ਚੱਲਦੀ ਕਿਤੇ ਵੀ, ਤੂੰ ਹੀ ਡਰਾ ਲਾ ਆਪਣੇ ਘਰਦਿਆਂ ਨੂੰ।
ਨਹੀਂ, ਹੁਣ ਤੁਹਾਨੂੰ ਕੀ ਲੱਗਦਾ, ਮੇਰੇ ਤੋਂ ਡਰਨਗੇ ਮੇਰੇ ਘਰ ਦੇ? ਮੈਨੂੰ ਤਾਂ ਹੁਣ ਇਦਾਂ ਲੱਗਦਾ ਵਾ ਕਿ ਆਪਾਂ ਦੋਵੇਂ ਪੱਕੇ ਫੜੇ ਜਾਵਾਂਗੇ।
ਮਣੀ, ਬਕਵਾਸ ਨਾ ਕਰ, ਮੈਨੂੰ ਕੁਝ ਸੋਚ ਲੈਣ ਦੇ।
ਡੈਡੀ, ਡੈਡੀ ਜੀ, ਡੈਡੀ, ਠੀਕ ਹੋ ਤੁਸੀਂ? ਹਾਏ, ਕਿਤੇ ਡੈਡੀ ਨੂੰ ਸ਼ੱਕ ਤੇ ਨਹੀਂ ਹੋ ਗਿਆ? ਕਿਦਾਂ ਔਖਾ ਔਖਾ ਵੇਖਦੇ ਮੇਰੇ ਵੱਲ।
ਮਨੀ ਪੁੱਤ।
ਹਾਂਜੀ ਮੰਮੀ।
ਆਪਣੇ ਪਿਓ ਨੂੰ ਦਵਾਈ ਦੇ ਦੇਣੀ ਤੇ ਪਾਣੀ ਮਾਸਾ ਕੁ ਕੋਸਾ ਕਰ ਲਈ, ਠੰਡਾ ਬੜਾ ਵਾ।
ਠੀਕ ਆ। ਮੰਮੀ, ਲੱਗਾ ਕੁਛ ਪਤਾ ਚੋਰੀ ਦਾ ਕਿੰਨੇ ਕੀਤੀ ਆ?
ਪੁੱਤ, ਵੀਡੀਓ ਤੇ ਆ ਗਈ ਹੈ ਕੈਮਰਿਆਂ ਦੀ, ਪੁਲਿਸ ਡਈ ਹੈ ਕਰਨ ਪੁੱਛ ਪੜਤਾਲ।
ਮੰਮੀ, ਫਿਰ ਪਛਾਣ ਤੇ ਆ ਗਈ ਹੋਣੀ ਆ?
ਨਾ ਪੁੱਤ, ਹਜੇ ਨਹੀਂ ਪਛਾਣ ਆਈ, ਕੋਈ ਨਹੀਂ, ਖਬਰ ਲਾਉਣੀ ਆ ਚੈਨਲ ਤੇ।
ਮੰਮੀ, ਆ ਖਬਰ ਖੁਬਰ ਰਹਿਣ ਦੋ, ਜਲੂਸ ਤੇ ਆਪਣਾ ਹੀ ਨਿਕਲਣਾ ਆ।
ਨਾ ਪੁੱਤ, ਪਤਾ ਤੇ ਹੈ ਹੀ ਆ ਸਾਰੇ ਪਿੰਡ 'ਚ ਵੀ ਚੋਰੀ ਹੋਈ ਆ। ਇੱਕ ਤੇਰਾ ਪਿਓ ਮੰਜੇ ਤੇ ਪਿਆ ਵਾ, ਮੈਨੂੰ ਤਾਂ ਸੱਚੀ ਬੜੀ ਟੈਨਸ਼ਨ ਲੱਗਦੀ ਆ।
ਮੰਮੀ, ਚੋਰੀ ਤੇ ਜਿਹੜੀ ਹੋਣੀ ਆ ਉਹ ਤੇ ਹੋ ਗਈ ਆ, ਐਵੇਂ ਹੀ ਗੱਲ ਵਧਾਉਣ ਡੇ ਆ। ਨਾਲੇ ਸਾਨੂੰ ਡੈਡੀ ਨਾਲੋਂ ਚੰਗੇ ਪੈਸੇ ਆ।
ਹੁਣ ਤੇ ਪੁੱਤ ਇੱਕ ਪਾਸੇ ਗੱਲ ਲੱਗ ਕੇ ਰਹੂ, ਅੱਜ ਫੇਰ ਪੁਲਿਸ ਨੇ ਆਉਣਾ ਵਾ।
ਮੰਮੀ, ਹੁਣ ਤੱਕ ਤੇ ਪਤਾ ਨਹੀਂ ਚੋਰ ਕਿੱਥੇ ਚੱਲ ਗਿਆ ਹੋਊਗਾ।
ਪੁੱਤ, ਪੁਲਿਸ ਨੇ ਤੇ ਵੱਡੇ ਵੱਡੇ ਚੋਰ ਨਹੀਂ ਛੱਡੇ, ਇਹ ਕਿਹੜੇ ਬਾਗ ਦੀ ਮੂਲੀ ਆ?
ਹਾਂ ਮੰਮੀ, ਆਹ ਗੱਲ ਤੇ ਹੈਗੀ ਉਦਾਂ।
ਪੁੱਤ, ਤੇਰਾ ਕਿ ਮੂੰਹ ਉਤਰਿਆ ਵਾ?
ਮੰਮੀ, ਮੇਰਾ ਮੂੰਹ ਕਦੋਂ ਉਤਰਿਆ ਵਾ? ਮੈਨੂੰ ਤਾਂ ਬਸ ਨਾ ਡੈਡੀ ਦੀ ਟੈਨਸ਼ਨ ਆ।
ਚੱਲ ਮੇਰਾ ਪੁੱਤ, ਤੂੰ ਦਾਲ ਧਰ ਲਾ ਤੇ ਮੈਂ ਡੰਗਰਾਂ ਨੂੰ ਪੱਠੇ ਪਾ ਦਾਂ। ਜਿੰਨਾ ਚਿਰ ਤੇਰਾ ਪਿਓ ਨਹੀਂ ਨਾ ਠੀਕ ਹੁੰਦਾ, ਉਨਾ ਚਿਰ ਮੈਨੂੰ ਪੱਠੇ ਪਾਉਣੇ ਪੈਣੇ ਆ।
ਠੀਕ ਆ ਮੰਮੀ, ਮੈਂ ਧਰ ਲੈਨੀ ਆ।
ਚੱਲ ਮੇਰਾ ਪੁੱਤ, ਦਾਲ ਧਰ ਲਾ, ਪਰ ਚੁੱਲ੍ਹੇ ਤੇ ਧਰੀ, ਚੁੱਲ੍ਹੇ ਦੀ ਦਾਲ ਸਵਾਦ ਲੱਗਦੀ ਆ।
ਠੀਕ ਆ।
ਤੇ ਮੈਂ ਪੱਠੇ ਪਾ ਦਾਂ ਡੰਗਰਾਂ ਨੂੰ।
ਹੈਲੋ ਸਹਿਜ।
ਹਾਂ, ਦੱਸ।
ਅੱਜ ਪੁਲਿਸ ਘਰੇ ਆਈ ਸੀ ਤੇ।
ਕੀ ਤੇ?
ਉਹ ਬੋਲ ਪਾ ਹੁਣ।
ਤੇ ਮੰਮੀ ਕਹਿੰਦੀ ਆ ਕਿ ਤੇਰੀ ਫੋਟੋ ਕਢਵਾਉਣੀ ਆ ਤੇ ਚੈਨਲ ਵਾਲਿਆਂ ਨੂੰ ਦੇਣੀ ਆ ਤੇ ਪੁਲਿਸ ਹੁਣ ਦੁਬਾਰਾ ਆਊਗੀ ਘਰੇ।
ਮਣੀ, ਪਹਿਲਾਂ ਤਾਂ ਮੇਰਾ ਜੀ ਕਰਦਾ ਨਾ ਤੇਰੇ ਵੱਟ ਕੇ ਚਪੇੜਾਂ ਮਾਰਾਂ ਤੇਰੇ। ਇਹ ਸਾਰਾ ਕੁਝ ਨਾ ਤੇਰੇ ਕਰਕੇ ਹੀ ਹੁੰਦਾ ਪਿਆ ਵਾ।
ਤੇ ਮੈਂ ਕੀ ਕੀਤਾ ਆ? ਪੈਸੇ ਤੇ ਤੂੰ ਹੀ ਲੈ ਕੇ ਗਿਆ ਸੀ।
ਨਹੀਂ, ਮੈਨੂੰ ਸੁਪਨਾ ਆਉਣਾ ਸੀ ਵੀ ਤੇਰੇ ਘਰੇ 3 ਲੱਖ ਰੁਪਇਆ ਪਿਆ। ਜੇ ਤੂੰ ਮੈਨੂੰ ਦੱਸਿਆ ਤੇ ਗੇਟ ਖੋਲ੍ਹਿਆ ਤੇ ਫੇਰ ਹੀ ਮੈਂ ਪੈਸੇ ਚੁੱਕਣ ਆਇਆ।
ਮੇਰਾ ਤੇ ਦਿਮਾਗ ਖਰਾਬ ਸੀ, ਜੇ ਤੇਰਾ ਤੇਜ਼ ਸੀ ਤੇ ਤੂੰ ਨਾ ਆਉਂਦਾ।
ਮਣੀ, ਜੋ ਹੋਣਾ ਹੀ ਹੋ ਗਿਆ, ਪਰ ਜੇ ਕਿਤੇ ਮੇਰਾ ਨਾਂ ਆ ਗਿਆ ਨਾ ਤੇ ਬਚਦੀ ਤੂੰ ਵੀ ਨਹੀਂ।
ਜੋ ਤੂੰ ਕਰਨਾ ਨਾ ਕਰ, ਮੈਂ ਕਿਹੜਾ ਮੰਨਣਾ ਆ। ਨਾਲੇ ਤੇਰੇ ਕੋਲ ਕੀ ਸਬੂਤ ਆ ਕਿ ਚੋਰੀ ਮੈਂ ਕਰਵਾਈ ਆ? ਜੇਲ੍ਹ 'ਚ ਤੇ ਤੂੰ ਹੀ ਜਾਊਂਗਾ।
ਕਿਉਂ ਉੱਚੀ ਉੱਚੀ ਰੌਲਾ ਪਾਉਂਦੀ ਆ? ਜੇ ਤੇਰੀ ਮਾਂ ਨੇ ਸੁਣ ਲਿਆ ਨਾ, ਤੇਰੀ ਗੁੱਤ ਪੁੱਟ ਦੇਣੀ ਉਹਨੇ। ਮੈਂ ਤਾਂ ਮੁੰਡਾ ਵਾਂ ਤੇ ਜੇਲ੍ਹ ਕੱਟ ਵੀ ਆਊਂਗਾ। ਮਣੀ, ਆਪਣੇ ਬਾਰੇ ਸੋਚ, ਤੇਰੀ ਕਿੰਨੀ ਬਦਨਾਮੀ ਹੋਊਗੀ।
ਕਿਉਂ ਡਰਾਈ ਜਾਣਾ ਸਹਿਜ? ਹੁਣ ਤੂੰ ਮੈਨੂੰ ਦੱਸ ਕੀ ਕਰੀਏ? ਨਾਲੇ ਮੇਰੇ ਕੋਲ ਤੇਰੇ ਨਾਲ ਲੜਨ ਦਾ ਟਾਈਮ ਨਹੀਂ ਹੈਗਾ।
ਵਿਹਲਾ ਮੈਂ ਵੀ ਨਹੀਂ ਹੈਗਾ, ਮੈਨੂੰ ਫੋਨ ਨਾ ਕਰੀਂ।
ਗੱਲ ਤੇ ਸਹੀ ਆ ਸਹਿਜ ਦੀ ਵੀ। ਉਹ ਤੇ ਮੁੰਡਾ ਜੇਲ੍ਹ 'ਚ ਵੀ ਹੋ ਕੇ ਆਜੂ ਵਾਪਸ, ਪਰ ਮੇਰੀ ਤੇ ਬਦਨਾਮੀ ਸਾਰੇ ਪਿੰਡ 'ਚ ਹੋਣੀ ਆ। ਮੈਂ ਤੇ ਆਪਣੇ ਘਰਦਿਆਂ ਨਾਲ ਧੋਖਾ ਕੀਤਾ ਆ।
ਲੈ ਧਰਤੀ ਆ ਦਾਲ?
ਰੱਖਤੀ ਆ।
ਤੇ ਆ ਮੇਰਾ ਪੁੱਤ ਦੁੱਧ ਪੁਣ ਕੇ ਤੇ ਫਰਿੱਜ 'ਚ ਰੱਖ ਦੇ, ਤੇ ਮੈਨੂੰ ਲੱਗਦਾ ਪਿਆ ਉਹ ਪੁਲਿਸ ਤੁਰੀ ਆਉਣ ਡਈ ਤੇ ਮੈਂ ਚਾਹ ਧਰ ਲਾਂ ਘੁੱਟ ਉਹਨਾਂ ਵਾਸਤੇ।
ਠੀਕ ਆ।
ਹੁਣ ਮੇਰਾ ਪੁੱਤ ਦੁੱਧ ਰੱਖ ਕੇ ਨਾ ਤੇ ਲਸਣ ਛਿੱਲ ਲਾ, ਤੜਕਾ ਲਾਈਏ ਦਾਲ ਨੂੰ।
ਠੀਕ ਆ।
ਤੇ ਮੈਂ ਚਾਹ ਧਰ ਲਾਂ। ਲੱਗਾ ਕੁਛ ਪਤਾ ਵੀਰ ਜੀ?
ਫੋਟੋ ਤੇ ਵੀਡੀਓ ਆ ਗਈਆਂ ਵਾ, ਤੁਸੀਂ ਵੇਖ ਕੇ ਪਛਾਣ ਸਕਦੇ ਹੋ, ਪਰ ਧੁੰਦ ਕਰਕੇ ਵੀਡੀਓ ਕਲੀਅਰ ਨਹੀਂ ਆਈ। ਆਹ ਵੇਖੋ ਵੀਡੀਓ।
ਇਹ ਭਾਈ ਪਛਾਣ ਤੇ ਆਉਣ ਨਹੀਂ ਡਈ, ਧੁੰਦ ਬਹੁਤ ਜ਼ਿਆਦਾ ਪਈ ਆ।
ਭੈਣ ਜੀ, ਕੈਮਰਿਆਂ ਵਿੱਚ ਤੇ ਇਹੋ ਕੁਝ ਮਿਲਿਆ, ਹੁਣ ਬਾਕੀ ਪੁੱਛ ਪੜਤਾਲ ਕਰਨੀ ਪਊ।
ਭੈਣ ਜੀ, ਤੁਹਾਡੇ ਘਰ ਕੌਣ ਕੌਣ?
ਭਾਜੀ, ਮੈਂ ਤੇ ਮੇਰਾ ਘਰ ਵਾਲਾ ਤੇ ਮੇਰੀ ਕੁੜੀ ਆ, ਬਸ ਅਸੀਂ ਤਿੰਨੇ ਜੀ ਆ ਘਰ 'ਚ।
ਭੈਣ ਜੀ, ਆਪਾਂ ਨਾ ਭਾਈ ਦੇ ਵੀ ਬਿਆਨ ਲੈਣੇ ਸੀ, ਪਰ ਉਹਨਾਂ ਦੀ ਹਾਲਤ ਨਹੀਂ ਠੀਕ।
ਭਾਜੀ, ਤੁਸੀਂ ਸਾਨੂੰ ਹੀ ਪੁੱਛ ਲਓ ਜੋ ਪੁੱਛਣਾ ਜੀ।
ਭੈਣ ਜੀ, ਆਪਣੇ ਘਰ ਦੇ ਸਾਰੇ ਫੋਨ ਸਾਨੂੰ ਚੈੱਕ ਕਰਾਓ।
ਆ ਲਓ ਭਾਜੀ, ਆਹੀ ਫੋਨ ਜੀ ਸਾਡੇ ਕੋਲ। ਭਾਜੀ, ਕਾਫੀ ਦਿਨ ਹੋ ਗਏ ਸਾਡੇ ਘਰੋਂ ਫੋਨ ਲੱਭਾ ਸੀ, ਪਰ ਆਪਾਂ ਬਹੁਤਾ ਗੌਰ ਨਹੀਂ ਕੀਤਾ ਉਹਦੇ ਵੱਲ।
ਲਿਆਓ ਭੈਣ ਜੀ ਉਹ ਫੋਨ, ਕਰ ਲੈਂਦੇ ਚੈੱਕ ਉਹਨੂੰ।
ਮੈਂ ਲੈ ਕੇ ਆਉਣੀ ਦੂਜਾ ਫੋਨ ਵੀ। ਕੀ ਗੱਲ, ਤੈਨੂੰ ਕੀ ਹੋਇਆ? ਤੂੰ ਕਿਉਂ ਖਲੋ ਗਈ ਆ?
ਨਹੀਂ ਨਹੀਂ ਮੰਮੀ, ਉੱਦਾਂ ਹੀ ਖਲੋਤੀ ਮੈਂ।
ਭਾਜੀ, ਦੂਜਾ ਫੋਨ ਆ ਜੇ।
ਅੱਜ ਅਸੀਂ ਇਹ ਫੋਨ ਦੀ ਡਿਟੇਲ ਕਢਾਵਾਂਗੇ, ਕੱਲ੍ਹ ਤੱਕ ਪਤਾ ਲੱਗ ਜੂ, ਕੱਲ੍ਹ ਤੋਂ ਬਾਅਦ ਤੁਹਾਨੂੰ ਫੋਨ ਮਿਲ ਜੂ।
ਠੀਕ ਹੈ ਵੀਰ ਜੀ, ਮਿੰਨਤ ਵਾਲੀ ਗੱਲ ਹੈ, ਛੇਤੀ ਪਤਾ ਕਰ ਲਿਓ ਕਿੰਨੇ ਕੀਤੀ ਹੈ ਚੋਰੀ।
ਕੋਈ ਨਾ ਭੈਣ ਜੀ, ਤੁਸੀਂ ਫਿਕਰ ਨਾ ਕਰੋ, ਸਾਡਾ ਰੋਜ਼ ਦਾ ਕੰਮ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਮੈਂ ਤੇ ਰਘਬੀਰ ਦਾ ਪਤਾ ਲੈਣ ਆਈ ਸੀ, ਮੈਨੂੰ ਪਤਾ ਲੱਗਾ ਸੀ ਠੀਕ ਨੀ ਗਾ।
ਹਾਂ ਭੈਣੇ, ਮੰਜੇ ਤੇ ਹੀ ਪਿਆ ਵਾ।
ਕੋਈ ਨਹੀਂ ਭੈਣੇ, ਹੋ ਜਾਊਗਾ ਠੀਕ। ਮੈਂ ਕਿਹਾ ਗਵਾਂਢ ਮੱਥਾ ਆ, ਨਾ ਜਾਈਏ ਆਈਏ ਤੇ ਫਿਰ ਨਹੀਂ ਸਰਦਾ ਗਵਾਂਢ ਬਗੈਰ।
ਹਾਂ ਭੈਣ ਜੀ, ਦੁੱਖ ਸੁੱਖ ਵਿੱਚ ਆਂਢ ਗੁਆਂਢ ਹੀ ਕੰਮ ਆਉਂਦਾ ਵਾ।
ਕਿੱਥੇ ਆ ਰਘਬੀਰ?
ਉਹ ਅੰਦਰ ਹੀ ਪਏ ਲੰਮੇ।
ਮੈਂ ਪਤਾ ਲੈ ਹੀ ਲੈਣੀ ਆ ਉਹਦਾ।
ਕੋਈ ਨੀ, ਲੈ ਲਓ।
ਕਿੱਦਾਂ ਰਘਬੀਰ, ਠੀਕ ਆ? ਕੋਈ ਨਹੀਂ, ਆ ਜਾਊਗਾ ਆਰਾਮ।
ਭੈਣ ਜੀ, ਬੋਲਦੇ ਤੇ ਘੱਟ ਹੀ ਆ, ਪਰ ਹੁਣ ਅੱਗੇ ਨਾਲੋਂ ਫਰਕ ਵਾ।
ਭੈਣ ਜੀ, ਪੁਲਿਸ ਆਈ ਅੱਜ, ਮੈਨੂੰ ਪਤਾ ਲੱਗਾ ਆ।
ਹਾਂਜੀ ਭੈਣ ਜੀ, ਪੁਲਿਸ ਤੇ ਆਈ ਸੀ ਤੇ ਉਹਨਾਂ ਨੇ ਵੀਡੀਓ ਕਢਾਈ ਆ। ਹੈ ਤੇ ਕੋਈ ਮੁੰਡਾ ਹੀ ਆ, ਪਰ ਧੁੰਦ ਕਰਕੇ ਨਾ ਉਹਦੀ ਫੋਟੋ ਨਹੀਂ ਸਾਫ਼ ਆਈ।
ਚਲੋ ਭੈਣ ਜੀ, ਪੈਸਾ ਕਿਹੜਾ ਨਾਲ ਜਾਣਾ ਆ, ਰਘਬੀਰ ਠੀਕ ਹੋ ਜੇ। ਚੰਗਾ ਭੈਣ ਜੀ, ਧਿਆਨ ਰੱਖਿਓ ਤੇ ਜੇ ਕਿਸੇ ਚੀਜ਼ ਦੀ ਲੋੜ ਵਾ ਨਾ ਤੇ ਦੱਸ ਦਿਓ, ਮੈਂ ਚੱਲਦੀ ਆ।
ਚੰਗਾ ਭੈਣ ਜੀ।
ਮੰਮੀ, ਇਹ ਕਿੱਧਰ ਆਈ ਸੀ? ਇਹਨਾਂ 'ਚ ਆਪਣੀ ਲੜਾਈ ਹੋਈ ਆ।
ਜੇ ਪੁੱਤ ਅਗਲੀ ਪਤਾ ਲੈਣ ਆ ਹੀ ਗਈ ਤੇ ਹੁਣ ਉਹਨੂੰ ਮੈਂ ਬਾਹੋਂ ਫੜ ਕੇ ਬਾਹਰ ਥੋੜੀ ਕੱਢ ਦੇਣਾ ਸੀ।
ਇਹਦੀ ਕੀ ਗੱਲ ਕਰਨ ਦੇ ਤੁਸੀਂ? ਇਹ ਤੇ ਆਪ ਚੋਰਨੀ ਆ।
ਕੋਈ ਨਹੀਂ, ਤੇਰੇ ਪਿਓ ਦਾ ਹਾਲ ਚਾਲ ਹੀ ਪੁੱਛਣ ਆਈ ਸੀ। ਚੱਲ ਬਹੁਤੀਆਂ ਗੱਲਾਂ ਨਾ ਕਰ, ਰੋਟੀ ਬਣਾ ਤੇ ਤੇਰੇ ਪਿਓ ਨੂੰ ਦਵਾਈ ਵੀ ਦੇਣੀ ਆ ਫਿਰ। ਰਘਬੀਰ, ਉੱਠੋ, ਰੋਟੀ ਖਾ ਲਓ।
ਅੱਗੇ ਨਾਲੋਂ ਫਰਕ ਵਾ? ਭਾਂਡੇ ਬਾਅਦ ਚ ਚੁੱਕ ਲੈਣੇ ਸੀ, ਰੋਟੀ ਖਾ ਲੈਣੀ ਸੀ ਪਹਿਲਾਂ।
ਮੰਮੀ, ਮੈਨੂੰ ਭੁੱਖ ਨਹੀਂ ਹੈਗੀ।
ਨਾ ਹੁਣ ਤੇਰੀ ਭੁੱਖ ਨੂੰ ਕੀ ਹੋ ਗਿਆ ਵਾ?
ਉਦਾਂ ਹੀ ਮੰਮੀ, ਭੁੱਖ ਨਹੀਂ ਹੈਗੀ ਮੈਨੂੰ।
ਪਤਾ ਨਹੀਂ ਇਹਦੀ ਭੁੱਖ ਨੂੰ ਕੀ ਹੋ ਜਾਂਦਾ। ਚਲੋ ਕਰ ਲਓ ਰੈਸਟ, ਲੰਮੇ ਪੈ ਜਾਓ।
ਹੁਣ ਤੇ ਮੈਂ ਸਹਿਜ ਨੂੰ ਵੀ ਫੋਨ ਨਹੀਂ ਕਰ ਸਕਦੀ, ਪੁਲਿਸ ਤੇ ਫੋਨ ਲੈ ਗਈ ਆ ਤੇ ਜੇ ਉਹਨਾਂ ਨੇ ਕਾਲ ਡਿਟੇਲਾਂ ਕਢਾ ਲਈਆਂ ਨਾ, ਸਹਿਜ ਨੇ ਕਿਸੇ ਕੰਮ ਜੋਗਾ ਨਹੀਂ ਰਹਿਣਾ।
ਨਹੀਂ, ਤੂੰ ਕੀ ਬੁੜਬੁੜ ਕਰੀ ਜਾਣ ਡਈ ਆ ਇਕੱਲੀ ਬੈਠੀ?
ਕੁਝ ਨਹੀਂ, ਮੈਂ ਉਦਾਂ ਹੀ ਬੈਠੀ ਸੀ।
ਮਣੀ ਨੂੰ ਫੋਨ ਕਰਕੇ ਪੁੱਛਦਾ ਵਾਂ ਕਿ ਕੀ ਗੱਲ ਬਣੀ ਆ। ਹੈਂ, ਨੰਬਰ ਬੰਦ। ਇਹਨੇ ਕਾਹਤੋਂ ਫੋਨ ਬੰਦ ਕਰ ਲਿਆ? ਮੈਨੂੰ ਲੱਗਦਾ ਗੇੜਾ ਮਾਰ ਕੇ ਆਉਣਾ ਹੀ ਪੈਣਾ। ਗੇੜਾ ਮਾਰ ਹੀ ਆਉਣਾ, ਫੇਰ ਹੀ ਲੱਗੂ ਪਤਾ ਕੀ ਗੱਲ ਬਣੀ ਆ। ਮਣੀ ਮੈਨੂੰ ਐਵੇਂ ਡਰਾਈ ਜਾਂਦੀ ਆ। ਸਾਰੇ ਠੰਡੇ ਬੈਠੇ ਆ ਇੱਥੇ ਆ। ਮੈਨੂੰ ਲੱਗਦਾ ਮੈਨੂੰ ਜਾਣ ਬੁੱਝ ਕੇ ਡਰਾਉਂਦੀ ਆ। ਹੁਣ ਨਹੀਂ ਮੈਂ ਇਹਦੀਆਂ ਗੱਲਾਂ ਚ ਆਉਣਾ।
ਹਾਂਜੀ ਭਾਜੀ, ਲੱਗਾ ਕੁਛ ਪਤਾ?
ਹਾਂਜੀ ਭੈਣ ਜੀ, ਲੱਗ ਗਿਆ ਪਤਾ।
ਕੀ ਪਤਾ ਲੱਗਾ ਭਾਜੀ?
ਅਸੀਂ ਫੋਨ ਦੀ ਤੇ ਸਿਮ ਦੀ ਡਿਟੇਲ ਕਢਾਈ ਆ। ਇੱਕ ਸਿਮ ਰਘਬੀਰ ਸਿੰਘ ਦੇ ਨਾਂ ਤੇ, ਦੂਜੀ ਸਿਮ ਸ਼ਮਸ਼ੇਰ ਸਿੰਘ ਦੇ ਨਾਂ ਤੇ। ਬਾਕੀ ਅਸੀਂ ਭਾਲ ਸ਼ੁਰੂ ਕਰ ਦਿੱਤੀ ਆ, ਇੱਕ ਦੋ ਦਿਨ ਵਿੱਚ ਪਤਾ ਲੱਗ ਜੂ।
ਅੱਛਾ ਭਾਜੀ, ਠੀਕ ਆ।
ਇਹ ਨਾਂ ਦਾ ਮੁੰਡਾ ਤੁਹਾਡਾ ਰਿਸ਼ਤੇਦਾਰ ਹੀ ਨਹੀਂ ਕਿਤੇ?
ਨਾ ਭਾਜੀ, ਆਹ ਨਾਂ ਤਾਂ ਮੈਂ ਪਹਿਲੀ ਵਾਰ ਸੁਣਿਆ ਵਾ।
ਚਲੋ ਠੀਕ ਆ ਭੈਣ ਜੀ, ਜਦੋਂ ਪਤਾ ਲੱਗੂ ਤੁਹਾਨੂੰ ਦੱਸਾਂਗੇ।
ਉਹ ਕੀ ਹੋ ਗਿਆ ਜਨਾਬ, ਮੇਰਾ ਕਸੂਰ ਕੀ ਆ?
ਇਹ ਤਾਂ ਤੈਨੂੰ ਥਾਣੇ ਜਾ ਕੇ ਦੱਸਾਂਗੇ।
ਭਾਈ ਇਦਾਂ ਕਿੱਦਾਂ ਤੁਸੀਂ ਥਾਣੇ ਮੈਨੂੰ ਲੈ ਜਾਓਗੇ ਬਿਨਾਂ ਕਸੂਰ ਤੋਂ?
ਲੋਕਾਂ ਘਰ ਡਾਕੇ ਮਾਰਦਾ, ਤੁਹਾਨੂੰ ਪਤਾ ਲੱਗਣਾ?
ਪਰ ਸਾਹਿਬ ਜੀ, ਮੈਂ ਤੇ ਕੋਈ ਡਾਕਾ ਮਾਰਿਆ ਨਹੀਂ, ਤੁਹਾਨੂੰ ਭੁਲੇਖਾ ਪੈ ਗਿਆ।
ਉਹ ਦੱਸੀ ਥਾਣੇ ਆ ਗਿਆ।
ਇਹ ਤਾਂ ਥਾਣੇ ਜਾ ਕੇ ਤੈਨੂੰ ਦੱਸਦੇ ਆ।
ਜੋ ਬੋਲਣਾ ਸੱਚ ਬੋਲਣਾ।
ਤੈਨੂੰ ਜਾ ਕੇ ਲੰਮੇ ਪਾਇਆ, ਫੇਰ ਤੈਨੂੰ ਪਤਾ ਲੱਗਣਾ।
ਇਹ ਸੱਚ ਬੋਲਣਾ ਤੂੰ। ਫੜ।
ਮੈਂ ਇਹਦੇ ਨਾਲ ਹੀ ਬਹਿਣਾ, ਮੁੜ ਕੇ ਭੱਜ ਨਾ ਜਾਏ, ਭੱਜ ਨਾ ਜਾਏ ਨਾ, ਫੜ ਕੇ ਰੱਖਣਾ ਪੈਣਾ।
ਨਾਲ ਬਹੁਤ ਭੱਜ ਨਾ ਜਾਏ।
ਆਪ ਹੀ ਮੰਨ ਜਾ, ਨਹੀਂ ਤੇ ਐਵੇਂ ਸੇਵਾ ਹੋ ਜਾਊਗੀ।
ਜਨਾਬ, ਪਰ ਗੱਲ ਤੇ ਦੱਸੋ, ਗੱਲ ਕੀ, ਮੇਰਾ ਕੀ ਕਸੂਰ ਆ?
ਦੱਸ ਦਿੰਨੇ ਆ, ਕਾਹਦੀ ਕਾਹਲੀ ਆ? ਚੋਰੀ ਤੂੰ ਕੀਤੀ ਆ ਲਾਗੇ ਪਿੰਡ?
ਪਰ ਜਨਾਬ, ਮੈਂ ਚੋਰੀ ਕਿਉਂ ਕਰੂੰਗਾ?
ਪਰ ਨਾਂ ਤੇਰਾ ਲੱਗਣ ਡਿਆ ਵਾ।
ਬੰਦਿਆਂ ਵਾਂਗੂ ਮੰਨ ਜਾ, ਨਹੀਂ ਤਾਂ ਦੂਜੇ ਲੋਟ ਮਨਾ ਲੈਂਦੇ ਨੇ ਅਸੀਂ।
ਸਰ ਜੀ, ਮੇਰਾ ਯਕੀਨ ਕਰੋ, ਮੈਂ ਨਹੀਂ ਚੋਰੀ ਕੀਤੀ।
ਜਿੰਨਾ ਘਰ ਚੋਰੀ ਨਾ 3 ਲੱਖ ਦੀ, ਉਹਨਾਂ ਘਰੋਂ ਤੇਰਾ ਫੋਨ ਮਿਲਿਆ ਵਾ।
ਤੂੰ ਕਹਿੰਦਾ ਚੋਰੀ ਮੈਂ ਨਹੀਂ ਕੀਤੀ।
ਅਜੇ ਕਹਿੰਦਾ ਚੋਰੀ ਮੈਂ ਨਹੀਂ ਕੀਤੀ।
ਹੈਂ?
ਸਾਹਿਬ ਜੀ, ਮੇਰਾ ਫੋਨ ਤੇ ਮੇਰੇ ਕੋਲ ਆ।
ਲਿਆ ਵਿਖਾ ਫਿਰ।
ਆਹ ਵੇਖੋ, ਮੈਂ ਤਾਂ ਲਾਗਲੇ ਪਿੰਡ ਵੀ ਨਹੀਂ ਗਿਆ, ਚੋਰੀ ਦੀ ਤੇ ਗੱਲ ਹੀ ਬੜੀ ਦੂਰ ਦੀ ਆ।
ਚੱਲ ਲੱਗ ਜਾਂਦਾ ਪਤਾ। ਕਾਕਾ, ਫੇਰ ਆਹ ਫੋਨ ਕੀਤਾ ਵਾ?
ਸਾਹਿਬ ਜੀ, ਮੈਨੂੰ ਨਹੀਂ ਪਤਾ।
ਸਿਮ ਤੇਰੇ ਨਾਂ ਬੋਲਦੀ ਕਾਕਾ।
ਪਰ ਸਾਹਿਬ ਜੀ, ਮੈਨੂੰ ਨਹੀਂ ਪਤਾ।
ਏਦਾਂ ਨਹੀਂ ਲੱਗਦਾ ਮੰਨਣਾ ਤੂੰ।
ਲਾਓ ਪੜਾ ਤੈਨੂੰ।
ਚੜਾਈਏ ਪਟਾ ਫੇ।
ਚਾੜੋ ਉਹਨੂੰ।
ਪਰ ਸਾਹਿਬ ਜੀ, ਮੈਂ ਨਹੀਂ ਕੀਤੀ ਚੋਰੀ, ਤੁਸੀਂ ਮੈਨੂੰ ਜਾਣ ਕੇ ਲੈਣ ਦਾ ਜੇ।
ਜੇ ਤੂੰ ਚੋਰੀ ਨਹੀਂ ਕੀਤੀ ਤੇ ਤੇਰੀ ਸਿਮ ਉਹਨਾਂ ਦੇ ਘਰੋਂ ਕਿੱਦਾਂ ਮਿਲੀ?
ਉੱਦਾਂ ਸਾਹਿਬ ਜੀ, ਇੱਕ ਵਾਰੀ ਮੈਨੂੰ ਯਾਦ ਆ ਕਿ ਮੈਂ ਆਪਣੇ ਨਾਂ ਤੇ ਨਾ ਸਿਮ ਇੱਕ ਬੰਦੇ ਨੂੰ ਦਿੱਤੀ ਸੀ ਕਢਾ ਕੇ।
ਕਾਕਾ, ਜਿੰਨੇ ਮਰਜ਼ੀ ਝੂਠ ਬੋਲ ਲਾ, ਚੋਰੀ ਤੂੰ ਹੀ ਕੀਤੀ ਆ।
ਸਾਹਿਬ ਜੀ, ਮੈਂ ਤਾਂ ਕਦੀ ਘਰੋਂ ਨਹੀਂ ਚੋਰੀ ਕੀਤੀ ਤੇ ਮੈਂ ਤੀਜੇ ਪਿੰਡ ਜਾ ਕੇ ਕਿੱਥੋਂ ਕਰ ਲੂੰ ਚੋਰੀ?
ਆਖਰੀ ਵਾਰ ਕਹਿਣਾ, ਬੰਦਿਆਂ ਵਾਂਗੂ ਸੱਚ ਦੱਸ ਦੇ।
ਮੈਂ ਸਾਹਿਬ ਜੀ, ਮੈਂ ਸੱਚੀ ਸਹੁੰ ਖਾ ਕੇ ਕਹਿੰਦਾ, ਮੈਂ ਇੱਕ ਵਾਰੀ ਨਾ ਆਪਣੇ ਯਾਰ ਦੋਸਤ ਨੂੰ ਜ਼ਰੂਰ ਸਿਮ ਲੈ ਕੇ ਦਿੱਤੀ ਸੀ ਆਪਣੇ ਆਪਣੇ ਪ੍ਰੂਫ ਤੇ।
ਅਜੇ ਵੀ ਝੂਠ ਮਾਰਦਾ।
ਦੱਸ ਵੇ ਕੌਣ ਸੀ, ਕੀ ਨਾਂ ਸੀ ਉਹਦਾ?
ਪਰ ਸਾਹਿਬ ਜੀ, ਉਹ ਐਵੇਂ ਦਾ ਬੰਦਾ ਨਹੀਂ ਹੈਗਾ, ਉਹ ਤੇ ਬੰਦਾ ਬਹੁਤ ਵਧੀਆ।
ਤੈਨੂੰ ਤਾਰੀਫਾਂ ਕਰਨ ਨੂੰ ਨਹੀਂ ਕਿਹਾ, ਉਹਦਾ ਨਾਂ ਦੱਸ।
ਨਾਂ ਦੱਸ ਉਹਦਾ।
ਸਾਹਿਬ ਜੀ, ਸਾਡੇ ਪਿੰਡ ਦਾ ਹੀ ਆ।
ਘਰ ਕਿੱਥੇ ਉਹਦਾ?
ਘਰ ਤੇ ਉਹਦਾ ਸਾਹਿਬ ਜੀ ਅੱਡੇ ਕੋਲ ਆ, ਪਰ ਉਹ ਘਰ ਨਹੀਂ ਹੋਣਾ।
ਕੀ ਗੱਲ, ਉਹ ਨਾਨਕੇ ਗਿਆ ਵਾ?
ਸਾਹਿਬ ਜੀ, ਉਹ ਘਰੇ ਘੱਟ ਵੱਧ ਹੀ ਰਹਿੰਦਾ।
ਫਿਰ ਤਾਂ ਕੰਮ ਉਹਦਾ ਹੀ ਹੋਣਾ।
ਮੈਨੂੰ ਨਹੀਂ ਜੇ ਪਤਾ ਸਾਹਿਬ ਜੀ।
ਲੱਗ ਜੂ ਤੈਨੂੰ ਪਤਾ, ਉਹਦਾ ਨਾਂ ਲਿਖਾ।
ਲਿਖਾਉਣਾ, ਲਿਖਾਉਣਾ ਸਾਹਿਬ ਜੀ, ਇੱਕ ਮਿੰਟ, ਲਿਖਾਉਣਾ, ਲਿਖਾਉਣਾ ਜੀ, ਇੱਕ ਮਿੰਟ।
ਹੁਣ ਆਇਆ ਨਾ ਟਿਕਾਣੇ।